ਮੈਂ ਐਸਆਈ ਨਿਰਮਲ ਸਿੰਘ, ਥਾਣਾ ਸਿਟੀ ਫਗਵਾੜਾ ਤੈਨਾਤ ਹਾਂ।
ਕਾਬੂ ਕੀਤਾ।
ਅੱਜ ਬਾਲਾਤਰ ਅਫਸਰਾਂ ਦੇ ਹੁਕਮ ਅਨੁਸਾਰ ਪੀਸੀਆਰ ਟੀਮ ਨੇ naka ਪ੍ਰੇਮਪੁਰਾ ਮਹੱਲਾ ਫਗਵਾੜਾ ਲਾਇਆ ਹੋਇਆ ਸੀਗਾ। ਉੱਥੋਂ ਮਹਿੰਦਰ ਸਿੰਘ ਤੇ ਤੀਰ ਸਿੰਘ ਨੇ ਫੋਨ ਕੀਤਾ ਵੀ ਇੱਕ ਜਿਹੜਾ ਨੌਜਵਾਨ ਆ, ਉਹਦੇ ਕੋਲੋਂ ਪਿਸਟਲ ਬਰਾਮਦ ਹੋਇਆ, ਉਹਨੇ ਹੱਲਾ ਗੁੱਲਾ ਕੀਤਾ, ਮੁਲਾਜ਼ਮਾਂ ਦੇ ਗਲ ਪਿਆ ਤੇ ਮੈਂ ਤਫਤੀਸ਼ੀ ਅਫਸਰ ਭੇਜਿਆ। ਉਹਦੇ ਕੋਲੋਂ ਇੱਕ ਪਿਸਟਲ, 6 ਜਿੰਦਾ ਰੌਂਦ, ਇੱਕ ਮੈਗਜ਼ੀਨ, ਕਾਲੇ ਸ਼ੀਸ਼ੇ ਵਾਲੀ ਵੈਨਿਊ ਗੱਡੀ ਜਿਹਦਾ ਨੰਬਰ ਹੈਗਾ PB 36Z 2610, Hyundai company ਦੀ ਆ, ਉਹ ਬਰਾਮਦ ਹੋਈ।
ਸਰ, ਵਿਅਕਤੀ ਦਾ ਕੁਛ ਪਤਾ ਚੱਲਾ ਕਿੱਥੇ ਦਾ ਵਾ ਰਹਿਣ ਵਾਲਾ?
ਉਹ ਹੈਗਾ ਜੀ, ਉਹਦਾ ਨਾਮ ਹੈਗਾ ਸੰਨੀ ਸਨ ਆਫ ਸ਼੍ਰੀ ਸ਼ਿੰਦਾ, ਵਾਸੀ ਹੈਗਾ ਜੋਗਿੰਦਰ ਨਗਰ ਫਗਵਾੜਾ ਦਾ ਜੀ।
ਅਤੇ ਸਰ, ਕੀ ਕਾਰਵਾਈ ਵਗੈਰਾ ਕਰ ਰਹੇ?
ਮੁਤਾਬਕ ਰੂਲ ਜੋ ਵੀ ਧਾਰਾ ਬਣਦੀ ਹੋਊਗੀ, ਉਹਨੂੰ ਮੁਲਾਜ਼ਮ ਹੱਥੀਂ ਪਿਆ, ਉਹਨਾਂ ਨੇ ਹੱਲਾ ਗੁੱਲਾ ਕੀਤਾ, ਸੱਟ ਲੱਗੀ ਆ ਮੁਲਾਜ਼ਮ ਤੇ, ਉਹਦੀ ਵਰਦੀ ਪਾੜੀ ਆ, ਜਿਹੜੀ ਵੀ ਧਾਰਾ ਬਣਦੀ ਹੋਊਗੀ ਕੋਈ ਗੁਰੇਜ਼ ਨਹੀਂ ਕੀਤਾ ਜਾਊਗਾ।
ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਨਾਮ ਵਗੈਰਾ ਵਿਅਕਤੀਆਂ ਕੀ ਹੈ ਜੀ?
ਬਿਲਕੁਲ, ਉਹ ਉੱਚ ਅਫਸਰਾਂ ਨੂੰ ਧਿਆਨ 'ਚ ਲਿਆਂਦਾ ਜਾਊਗਾ, ਉਹਨੇ ਸਿਫਾਰਸ਼ ਕਰਕੇ ਭੇਜੀ ਜਾਊਗੀ ਇਹਨਾਂ ਵਾਸਤੇ।
ਅਤੇ ਨਾਮ ਵਗੈਰਾ ਹੈ ਜੀ ਜਿਹੜੇ ਮੁਲਾਜ਼ਮਾਂ ਦੇ?
ਬਿਲਕੁਲ ਜੀ, ਰਿਕਮੈਂਡੇਸ਼ਨ ਕਰਾਂਗੇ ਉਹਨਾਂ ਵਾਸਤੇ ਜੀ, ਪੀਸੀਆਰ ਟੀਮ ਵਾਸਤੇ ਜੀ।
ਉਹਨਾਂ ਦੇ ਨਾਂ ਕੀ ਹੈ ਜੀ, ਜਿਹੜੇ ਆਪਣੇ ਵਿਅਕਤੀ ਮੱਗੀ ਮੁਲਾਜ਼ਮਾਂ ਦੇ ਨਾਂ ਕੀ ਹੈ ਜਿਹਨਾਂ ਨਾਲ?
ਉਹ ਮਹਿੰਦਰ ਸਿੰਘ ਨੇ ਪੀਸੀਆਰ ਟੀਮ ਦੇ ਵਿੱਚ, ਤੀਰਥ ਸਿੰਘ ਨੇ, ਜੀਵਨ ਸਿੰਘ ਆ।
ਅਤੇ naka ਸਰ ਕਿੱਥੇ ਕਿਹੜੇ ਦੌਰਾਨ ਲਾਇਆ ਸੀਗਾ?
ਇਹ naka ਸੀਗਾ ਜੀ ਪ੍ਰੇਮ ਨਗਰ ਫਗਵਾੜਾ ਰੋਡ 'ਤੇ ਜੀ। ਜਗ੍ਹਾ ਬਦਲ ਬਦਲ ਕੇ ਨਾਕੇ ਲੱਗਦੇ ਆ ਬਾਲਾਤਰ ਅਫਸਰਾਂ ਦੇ ਹੁਕਮ ਅਨੁਸਾਰ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਨੌਜਵਾਨ ਨੂੰ ਵਿਅਕਤੀ ਨੂੰ ਕਾਬੂ ਕੀਤਾ?
ਮੈਂ ਐਸਆਈ ਨਿਰਮਲ ਸਿੰਘ, ਥਾਣਾ ਸਿਟੀ ਫਗਵਾੜਾ ਤੈਨਾਤ ਹਾਂ। ਅੱਜ ਬਾਲਾਤਰ ਅਫਸਰਾਂ ਦੇ ਹੁਕਮ ਅਨੁਸਾਰ ਪੀਸੀਆਰ ਟੀਮ ਨੇ naka ਪ੍ਰੇਮਪੁਰਾ ਮਹੱਲਾ ਫਗਵਾੜਾ ਲਾਇਆ ਹੋਇਆ ਸੀਗਾ। ਉੱਥੋਂ ਮਹਿੰਦਰ ਸਿੰਘ ਤੇ ਤੀਰ ਸਿੰਘ ਨੇ ਫੋਨ ਕੀਤਾ ਵੀ ਇੱਕ ਜਿਹੜਾ ਨੌਜਵਾਨ ਆ, ਉਹਦੇ ਕੋਲੋਂ ਪਿਸਟਲ ਬਰਾਮਦ ਹੋਇਆ, ਉਹਨੇ ਹੱਲਾ ਗੁੱਲਾ ਕੀਤਾ, ਮੁਲਾਜ਼ਮਾਂ ਦੇ ਗਲ ਪਿਆ ਤੇ ਮੈਂ ਤਫਤੀਸ਼ੀ ਅਫਸਰ ਭੇਜਿਆ। ਉਹਦੇ ਕੋਲੋਂ ਇੱਕ ਪਿਸਟਲ, 6 ਜਿੰਦਾ ਰੌਂਦ, ਇੱਕ ਮੈਗਜ਼ੀਨ, ਕਾਲੇ ਸ਼ੀਸ਼ੇ ਵਾਲੀ ਵੈਨਿਊ ਗੱਡੀ ਜਿਹਦਾ ਨੰਬਰ ਹੈਗਾ PB 36Z 2610, Hyundai company ਦੀ ਆ, ਉਹ ਬਰਾਮਦ ਹੋਈ।
ਸਰ, ਵਿਅਕਤੀ ਦਾ ਕੁਛ ਪਤਾ ਚੱਲਾ ਕਿੱਥੇ ਦਾ ਵਾ ਰਹਿਣ ਵਾਲਾ?
ਉਹ ਹੈਗਾ ਜੀ, ਉਹਦਾ ਨਾਮ ਹੈਗਾ ਸੰਨੀ ਸਨ ਆਫ ਸ਼੍ਰੀ ਸ਼ਿੰਦਾ, ਵਾਸੀ ਹੈਗਾ ਜੋਗਿੰਦਰ ਨਗਰ ਫਗਵਾੜਾ ਦਾ ਜੀ।
ਅਤੇ ਸਰ ਕੀ ਕਾਰਵਾਈ ਵਗੈਰਾ ਕਰ ਰਹੇ?
ਮੁਤਾਬਕ ਰੂਲ ਜੋ ਵੀ ਧਾਰਾ ਬਣਦੀ ਹੋਊਗੀ, ਉਹਨੂੰ ਮੁਲਾਜ਼ਮ ਹੱਥੀਂ ਪਿਆ, ਉਹਨਾਂ ਨੇ ਹੱਲਾ ਗੁੱਲਾ ਕੀਤਾ, ਸੱਟ ਲੱਗੀ ਆ ਮੁਲਾਜ਼ਮ ਦੇ, ਉਹਦੀ ਵਰਦੀ ਪਾੜੀ ਆ, ਜਿਹੜੀ ਵੀ ਧਾਰਾ ਬਣਦੀ ਹੋਊਗੀ ਕੋਈ ਗੁਰੇਜ਼ ਨਹੀਂ ਕੀਤਾ ਜਾਊਗਾ।
ਜਿਹੜੇ ਮੁਲਾਜ਼ਮ ਆ ਉਹਨਾਂ ਦੇ ਨਾਮ ਵਗੈਰਾ ਵਿਅਕਤੀਆਂ ਕੀ ਹੈ ਜੀ?
ਬਿਲਕੁਲ ਉਹ ਉੱਚ ਅਫਸਰਾਂ ਨੂੰ ਧਿਆਨ 'ਚ ਲਿਆਂਦਾ ਜਾਊਗਾ, ਉਹਨੇ ਸਿਫਾਰਸ਼ ਕਰਕੇ ਭੇਜੀ ਜਾਊਗੀ ਇਹਨਾਂ ਵਾਸਤੇ।
ਅਤੇ ਨਾਮ ਵਗੈਰਾ ਹੈ ਜੀ ਜਿਹੜੇ ਮੁਲਾਜ਼ਮਾਂ ਦੇ?
ਬਿਲਕੁਲ ਜੀ, ਰਿਕਮੈਂਡੇਸ਼ਨ ਕਰਾਂਗੇ ਉਹਨਾਂ ਵਾਸਤੇ ਜੀ, ਪੀਸੀਆਰ ਟੀਮ ਵਾਸਤੇ ਜੀ।
ਉਹਨਾਂ ਦੇ ਨਾਂ ਕੀ ਹੈ ਜੀ, ਜਿਹੜੇ ਆਪਣੇ ਵਿਅਕਤੀ ਮੱਗੀ ਮੁਲਾਜ਼ਮਾਂ ਦੇ ਨਾਂ ਕੀ ਹੈ ਜਿਹਨਾਂ ਨਾਲ?
ਉਹ ਮਹਿੰਦਰ ਸਿੰਘ ਨੇ ਪੀਸੀਆਰ ਟੀਮ ਦੇ ਵਿੱਚ, ਤੀਰਥ ਸਿੰਘ ਨੇ, ਜੀਵਨ ਸਿੰਘ ਆ।
ਅਤੇ naka ਸਰ ਕਿੱਥੇ ਕਿਹੜੇ ਦੌਰਾਨ ਲਾਇਆ ਸੀਗਾ?
ਇਹ naka ਸੀਗਾ ਜੀ ਪ੍ਰੇਮ ਨਗਰ ਫਗਵਾੜਾ ਰੋਡ 'ਤੇ ਜੀ। ਜਗ੍ਹਾ ਬਦਲ ਬਦਲ ਕੇ ਨਾਕੇ ਲੱਗਦੇ ਆ ਬਾਲਾਤਰ ਅਫਸਰਾਂ ਦੇ ਹੁਕਮ ਅਨੁਸਾਰ।